ਭਾਰਤ ਮਾਤਾ ਕੀ ਜੈ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ 118ਵਾਂ ਜਨਮ ਦਿਹਾੜਾ ਵਾ, ਜੋ ਵੀ ਅਸੀਂ ਸ਼ਿਵ ਸੈਨਾ ਹਿੰਦ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਉਸ ਸ਼ਹੀਦ ਦੀ ਧਰਤੀ 'ਤੇ ਜਨਮ ਲਿਆ ਵਾ, ਜਿਸ ਧਰਤੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਜਨਮ ਲਿਆ। ਅਸੀਂ ਉਹਨਾਂ ਨੂੰ ਸਲੂਟ ਕਰਦੇ, ਉਹਨਾਂ ਦੇ ਜਜ਼ਬੇ ਨੂੰ, ਉਹਨਾਂ ਦੇ ਯੋਗਦਾਨ ਨੂੰ, ਜੋ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਰਦਾਰ ਭਗਤ ਸਿੰਘ ਜੀ ਨੇ ਆਪਣਾ ਯੋਗਦਾਨ ਪਾਇਆ, ਉਹਨਾਂ ਦੇ ਜਜ਼ਬੇ ਨੂੰ ਸਲਾਮ। ਮਹਿਜ 23 ਸਾਲ ਦੀ ਉਮਰ ਦੇ ਵਿੱਚ, ਮਹਿਜ 23 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਫਾਂਸੀ ਦਾ ਫੰਦਾ ਚੁੰਮ ਕੇ ਆਪਣੇ ਗਲੇ 'ਚ ਪਾਇਆ, ਸ਼ਹੀਦੀ ਪ੍ਰਾਪਤ ਕੀਤੀ ਆ। ਉਹਨਾਂ ਦੀ ਸ਼ਹੀਦੀ ਦੀ ਬਦੌਲਤ ਅਸੀਂ ਅੱਜ ਇੱਥੇ ਆਜ਼ਾਦ ਘੁੰਮ ਰਹੇ ਹਾਂ। ਮੈਂ ਆਪਣੀ ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਕਰਦਾ ਵਾਂ, ਉਸ ਜਜ਼ਬੇ ਤੇ ਪਹਿਰਾ ਦਿਓ। ਉਹ ਜਜ਼ਬਾ ਜ਼ਰੂਰੀ ਸ਼ਹੀਦੀਆਂ ਦੇ ਕੇ ਆਪਾਂ ਆਪਣਾ ਮੁਲਕ ਆਜ਼ਾਦ ਕਰਾਉਣਾ ਵਾ। ਉਹ ਜਜ਼ਬੇ ਤੇ ਪਹਿਰਾ ਦੇਣ ਦਾ ਮਤਲਬ ਆ, ਜਿਨ ਸ਼ਹੀਦਾਂ ਨੇ ਆਪਣੀਆਂ ਸ਼ਹੀਦੀਆਂ ਦੇ ਕੇ ਸਾਡਾ ਮੁਲਕ ਆਜ਼ਾਦ ਕਰਾਇਆ ਵਾ, ਉਸ ਮੁਲਕ ਨੂੰ ਆਪਾਂ ਰੰਗਲਾ ਕਿੱਦਾਂ ਬਣਾਉਣਾ ਵਾ, ਸਾਡਾ ਰੰਗਲਾ ਪੰਜਾਬ ਬਣੇ, ਸਾਡਾ ਰੰਗਲਾ ਭਾਰਤ ਬਣੇ। ਇਸ ਕਰਕੇ ਸਾਡੀ ਨੌਜਵਾਨ ਪੀੜ੍ਹੀ ਆ, ਨਸ਼ਿਆਂ ਤੋਂ ਦੂਰ ਹੋ ਕੇ ਬਾਬਾ ਭਗਤ ਸਿੰਘ ਦੇ ਜਜ਼ਬੇ ਨੂੰ ਆਪਣੇ ਵਿੱਚ ਲੈ ਕੇ ਆਓ, ਆਪਣੇ ਦੇਸ਼ ਨੂੰ, ਆਪਣੇ ਪਰਿਵਾਰ ਨੂੰ ਅੱਗੇ ਵਧਾਓ, ਆਪਣਾ ਤੇ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ। ਜੈ ਹਿੰਦ। ਜੈ ਹਿੰਦ। ਭਾਰਤ ਮਾਤਾ ਕੀ ਜੈ।